ਅ, ਇਸ ਮੁਕਾਮ ਤੇ ਕਿੰਨਾ ਮਿਸ ਕਰਦੇ ਹੋ ਫਾਦਰ ਨੂੰ ਆਪਣੇ?
ਬਹੁਤ ਜ਼ਿਆਦਾ, ਕਿਉਂਕਿ ਉਹ ਚਾਹੁੰਦੇ ਸੀ ਕਿ ਮੈਂ ਕਲਾਕਾਰ ਬਣਾ, ਮੈਂ ਸਿੰਗਰ ਬਣਾ ਜਾਂ ਮੈਂ ਕਿਸੇ ਵੀ ਕਿੱਤੇ ਤਰੀਕੇ ਨਾਲ ਆਵਾਂ, ਕਿਉਂਕਿ ਉਦੋਂ ਮੈਂ ਗਾਉਂਦਾ ਹੀ ਜ਼ਿਆਦਾ ਹੁੰਦਾ ਸੀਗਾ। ਤਾਂ ਉਹ ਚਾਹੁੰਦੇ ਸੀ ਕਿ ਮੈਂ ਮੇਰਾ ਪੁੱਤ ਕਲਾਕਾਰ ਬਣੇ। ਮੈਨੂੰ ਸਾਈਕਲ 'ਤੇ ਬਿਠਾ ਕੇ ਉਹ ਟੂਰਨਾਮੈਂਟਾਂ 'ਚ ਲਈ ਫਿਰਦੇ ਹੁੰਦੇ ਸੀ ਵੀ ਇਹਨੂੰ ਭਾਈ ਮੌਕਾ ਮੌਕਾ ਦੇ ਦਿਓ, ਮਿੰਟ ਦੇ ਦਿਓ, ਹੈ ਨਾ। ਉਹ ਦੇਖ ਲੈਂਦਾ ਸੀ। ਹਾਂ, ਕਈ ਵਾਰੀ ਕਹਿ ਦਿੰਦੇ ਸੀ ਵੀ ਜੀ ਪੰਜ ਕੁ ਮਿੰਟ ਦੇ ਦਿਓ, ਕਹਿੰਦੇ ਬਸ ਜੀ ਪੰਜ ਕੁ ਮਿੰਟ ਦਿੰਦੇ ਹਾਂ ਜੀ ਤੁਹਾਨੂੰ, ਦਸ ਮਿੰਟ ਰੁਕ ਜਾਓ। ਕਈ ਵਾਰੀ ਜਿਵੇਂ ਦਸ ਗਿਆਰਾਂ ਵਜੇ ਚੱਲ ਗਏ, ਰਾਤ ਨੂੰ ਚਾਰ ਜਾਂ ਪੰਜ ਵਜੇ ਵਾਰੀ ਆਉਣੀ, ਅਸੀਂ ਉੱਥੇ ਹੀ ਖੜ੍ਹੇ ਰਹਿਣਾ ਸਟੇਜ 'ਤੇ। ਜੇ ਮੈਂ ਕਹਿੰਦਾ ਸੀ ਪਾਪਾ ਭੁੱਖ ਲੱਗੀ ਆ, ਖੜ੍ਹ ਜਾ, ਆਪਾਂ ਜੇ ਉੱਧਰ ਵਗ ਗਏ ਇੱਧਰ ਵਾਰੀ ਨਾ ਆ ਜਾਏ। ਅਤੇ ਜਿਹੜੀ ਉਹ ਉਡੀਕ ਆ ਉਹ ਇੱਧਰ ਹੁਣ ਮੈਨੂੰ ਲੱਗਦਾ ਵੀ ਉਹ ਉਡੀਕ ਦਾ ਜਿਹੜੀ ਉਹ ਉਡੀਕਾਂ ਕੀਤੀਆਂ ਨੇ ਬਹਿ ਬਹਿ ਕੇ ਸਟੇਜਾਂ ਕੋਲ, ਤਾਂ ਸਟੇਜ ਮਾਂ ਫਿਰ ਐਂ ਕਿਸੇ ਨੂੰ ਵਾਂਝਾ ਤਾਂ ਨਹੀਂ ਰੱਖਦੀ, ਹੈ ਨਾ। ਕਲਾ ਹੈਗੀ ਜਿਹਤੇ ਚੜ੍ਹ ਕੇ ਅਸੀਂ ਆਪਦਾ ਆਪ ਨੂੰ ਦਿਖਾਉਂਦੇ ਹਾਂ ਲੋਕਾਂ ਨੂੰ, ਤਾਂ ਅਸੀਂ ਉਹਦੇ ਕੋਲ ਖੜ੍ਹ ਕੇ ਜੇ ਸਟੇਜ ਮਾਂ ਨੇ ਲਾ ਲਓ ਜਾਂ ਸਰਸਵਤੀ ਮਾਂ ਨੇ ਦੇਖਿਆ ਵੀ ਹੈ ਨਾ ਇੱਦਾਂ, ਤਾਂ ਫਿਰ ਉਹ ਚੀਜ਼ਾਂ ਪੂਰੀਆਂ ਹੁੰਦੀਆਂ ਤੁਹਾਡੀ, ਉਹ ਆਪੇ ਉੱਦਾਂ ਦੀ ਵਿੱਧ ਬਣਾਉਂਦੀ ਹੈ ਅਤੇ ਤੁਸੀਂ ਅੱਗੇ ਆਪ ਆਪਣੇ ਕੰਮ ਕਰਕੇ ਅੱਗੇ ਆਉਂਦੇ ਰਹਿੰਦੇ ਹੋ। ਔਰ ਮੇਰੇ ਖਿਆਲ 'ਚ ਵੀ ਥੱਕਣਾ ਹਾਰਨਾ ਚਾਹੀਦਾ ਵੀ ਨਹੀਂ, ਔਰ ਕਰਦੇ ਰਹਿਣਾ ਚਾਹੀਦਾ ਕੁਛ ਨਾ ਕੁਛ। ਔਰ ਕੋਈ ਸੈਡ ਹੋਣ ਵਾਲੀ ਜਾਂ ਕੋਈ ਦੁਖੀ ਹੋਣ ਵਾਲੀ ਕੁਛ ਨਹੀਂ ਗੱਲ ਇੱਦਾਂ ਦੀ, ਉਹ ਸਾਰਿਆਂ ਦੀ ਜ਼ਿੰਦਗੀ 'ਚ ਨੇ। ਅਸੀਂ ਫੇਰ ਬਲੈਸਡ ਆ ਕਿ ਸਾਨੂੰ ਲੋਕੀ ਜਾਣਦੇ ਆ, ਜਿਹੜੀ ਚੀਜ਼ ਅਸੀਂ ਕਰਦੇ ਆ ਅਤੇ ਸਾਨੂੰ ਦੋ ਕੁ ਪੈਸੇ ਵੀ ਮਿਲਦੇ ਆ, ਸਾਡੇ ਖਰਚੇ ਚੱਲਦੇ ਆ ਔਰ ਸਾਨੂੰ ਇੱਜ਼ਤ ਮਿਲਦੀ ਹੈ। ਇਸ ਤੋਂ ਵੱਡੀ ਗੱਲ ਕੀ ਹੋ ਸਕਦੀ? ਇਸ ਤਾਂ ਗੋਡ ਦੇ ਬਹੁਤ ਪਿਆਰੇ ਬੱਚੇ ਹਾਂ।